ਹਾਂਜੀ, ਨਮਸਤੇ ਜੀ। ਮੇਰਾ ਨਾਮ Nisha ਆ ਔਰ ਮੈਂ ਕਾਫੀ ਦੇਰ ਤੋਂ ਬਿਮਾਰ ਚੱਲ ਰਹੀ ਸੀ, ਜੈਸੇ ਮੈਨੂੰ ਸਾਹ ਦੀ ਪ੍ਰੋਬਲਮ ਸੀਗੀ ਦੋ ਤਿੰਨ ਸਾਲਾਂ ਤੋਂ, ਔਰ ਮੈਂ ਘਰ ਦੇ ਕੰਮ ਕਰਨ 'ਚ ਵੀ ਮੈਨੂੰ ਪ੍ਰੋਬਲਮ ਹੁੰਦੀ ਸੀ, ਸੀੜੀਆਂ ਚੜ੍ਹਨ 'ਚ, ਘਰ ਦੇ ਕੰਮ ਅਗਰ ਡਸਟਿੰਗ ਵਗੈਰਾ ਕਰਦੀ ਸੀ ਤਾਂ ਮੈਨੂੰ ਛਿੱਕਾਂ ਬਹੁਤ ਆਉਂਦੀਆਂ ਸੀਗੀਆਂ। ਇਸ ਦੀ ਵਜ੍ਹਾ ਨਾਲ ਮੈਨੂੰ asthma ਜਿਵੇਂ ਕਿ ਹੋ ਜਾਂਦਾ ਆ ਸਟਾਰਟਿੰਗ ਤੋਂ। ਮੈਨੂੰ ਕਾਫੀ ਡਾਕਟਰਾਂ ਨੇ ਦੱਸਿਆ ਕਿ ਤੁਹਾਨੂੰ ਪੰਪ ਲੱਗੇਗਾ ਔਰ ਲੱਗਿਆ ਵੀ ਹੈ, ਔਰ ਮੈਂ ਪੰਪ ਲੈ ਰਹੀ ਸੀ। ਫਿਰ ਮੈਨੂੰ ਕਿਸੇ ਨੇ ਰਿਕਮੈਂਡ ਕੀਤਾ, ਮੇਰੀ ਫਰੈਂਡ ਨੇ, ਔਰ ਮੈਂ ਡਾਕਟਰ ਸ਼ਾਰਦਾ ਜੀ ਕੋਲ ਆਈ ਔਰ ਉੱਥੇ ਮੈਂ ਪੰਦਰਾਂ ਵੀਹ ਦਿਨ ਦੀ ਦਵਾਈ ਖਾਧੀ ਹੈ ਔਰ ਕਾਫੀ ਮੈਨੂੰ ਰਿਲੀਵ ਹੈ, ਔਰ ਮੇਰਾ ਹੁਣ ਤਾਂ ਪੰਪ ਵੀ ਹਟ ਗਿਆ ਹੈ। ਔਰ ਮੈਂ ਤਿੰਨ ਮਹੀਨੇ ਦਵਾਈ ਖਾਧੀ ਹੈ, ਹੁਣ ਮੈਂ ਬਿਲਕੁਲ ਠੀਕ ਹਾਂ ਔਰ ਘਰ ਦੇ ਕੰਮ ਵੀ ਕਰ ਰਹੀ ਹਾਂ, ਮੈਂ ਵਾਕ ਕਰ ਰਹੀ ਹਾਂ, ਮੈਨੂੰ ਕੋਈ ਡਸਟ ਨਹੀਂ ਚੜ੍ਹਦੀ, ਮੈਨੂੰ ਕੁਝ ਨਹੀਂ ਹੋ ਰਿਹਾ, ਬਿਲਕੁਲ ਪਰਫੈਕਟ ਹੈ। ਮੈਂ ਡਾਕਟਰ ਸ਼ਾਰਦਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਕਹਿ ਰਹੀ ਹਾਂ, ਜੋ ਮੇਰੇ ਏਜ ਦੇ ਲੇਡੀਜ਼ ਹੈ, ਹਾਊਸ ਵਾਈਫ ਹੈ, ਔਰ ਡਾਕਟਰ ਸ਼ਾਰਦਾ ਜੀ ਕੋਲ ਆਏ, ਕੋਈ ਵੀ ਪ੍ਰੋਬਲਮ ਆ, ਹਰ ਚੀਜ਼ ਦੀ ਦਵਾਈ ਮਿਲਦੀ ਹੈ ਇੱਥੇ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, thank you ਕਰਦੀ ਹਾਂ ਸਭ ਦਾ।